ਉਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਇਲਾਕੇ ਦੀ ਕਾਮਯਾਬੀ ਹੈ। ਆ ਗਿਆ ਮੋਬਾਈਲ, ਛਾ ਗਿਆ ਮੋਬਾਈਲ, ਆ ਗਿਆ ਮੋਬਾਈਲ, ਛਾ ਗਿਆ ਮੋਬਾਈਲ, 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 ਮੋਬਾਈਲ। ਦਿਲ ਦੀ ਸੁਣੋ, ਸ਼ਿਵਪ੍ਰੀਤ ਚੁਣੋ। ਤੁਹਾਡੇ ਆਪਣੇ ਇਲਾਕੇ ਦੇ ਇਮਾਨਦਾਰ, ਬੇਦਾਰ, ਸੂਝਵਾਨ ਨੌਜਵਾਨ ਦਿਲਾਂ ਦੀ ਧੜਕਣ, ਵਾਰਡ ਨੰਬਰ 54 ਤੋਂ ਆਜ਼ਾਦ ਉਮੀਦਵਾਰ ਸ਼ਿਵਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਮੋਬਾਈਲ, ਮੋਬਾਈਲ, ਮੋਬਾਈਲ। ਸੋ ਭੁੱਲਣਾ ਨਹੀਂ ਮੇਰੇ ਵੀਰ ਜੀ, 21 ਦਸੰਬਰ ਦਿਨ ਸ਼ਨੀਵਾਰ ਨੂੰ ਆਪਣਾ ਕੀਤੀ ਤੁਹਾਡੀ ਆਪਣੀ ਕਾਮਯਾਬੀ ਹੈ। ਉਹਨਾਂ ਦੀ ਕਾਮਯਾਬੀ ਤੁਹਾਡੇ ਆਪਣੇ ਇਲਾਕੇ ਦੀ ਕਾਮਯਾਬੀ ਹੈ। ਆ ਗਿਆ ਮੋਬਾਈਲ, ਛਾ ਗਿਆ ਮੋਬਾਈਲ, ਆ ਗਿਆ ਮੋਬਾਈਲ, ਛਾ ਗਿਆ ਮੋਬਾਈਲ, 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 ਮੋਬਾਈਲ। 21 ਦਸੰਬਰ ਦਿਨ ਸ਼ਨੀਵਾਰ। ਆਜ਼ਾਦ ਉਮੀਦਵਾਰ ਸ਼ਿਵਪ੍ਰੀਤ ਸਿੰਘ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਮੋਬਾਈਲ, ਮੋਬਾਈਲ, ਮੋਬਾਈਲ। ਸੋ ਭੁੱਲਣਾ ਨਹੀਂ ਮੇਰੇ ਵੀਰ ਜੀ, 21 ਦਸੰਬਰ ਦਿਨ ਸ਼ਨੀਵਾਰ ਨੂੰ ਆਪਣਾ ਕੀਮਤੀ ਵੋਟ ਬਣਾਓ। ਇਹਨਾਂ ਦੀ ਕਾਮਯਾਬੀ।
ਮੈਂ ਨਾਂ ਸ਼ਿਵਪ੍ਰੀਤ ਸਿੰਘ ਹੈ, ਵਾਰਡ ਨੰਬਰ 54 ਤੋਂ ਆਜ਼ਾਦ ਉਮੀਦਵਾਰ।
ਹਾਂਜੀ।
ਹਾਂਜੀ।
ਕਿਵੇਂ ਦਾ ਹੁੰਗਾਰਾ ਮਿਲ ਰਿਹਾ ਆਪਣੇ ਵਾਰਡ ਦੇ ਵਿੱਚ?
ਵਾਰਡ 'ਚ ਮੈਨੂੰ ਪਬਲਿਕ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਪਿਛਲੇ 10 ਸਾਲਾਂ ਤੋਂ ਮੈਂ ਪਬਲਿਕ ਦੀ ਸੇਵਾ ਕਰਦਾ ਆ ਰਿਹਾ ਸੀ ਤੇ ਪਾਰਟੀ ਵੱਲੋਂ ਸਾਨੂੰ ਟਿਕਟ ਨਾਲ ਨਹੀਂ ਨਿਵਾਜਿਆ ਗਿਆ ਤੇ ਹੁਣ ਪਬਲਿਕ ਦਾ ਹੁੰਗਾਰਾ ਸੀ ਵੀ ਤੁਸੀਂ ਆਜ਼ਾਦ ਖੜੋ, ਅਸੀਂ ਤੁਹਾਨੂੰ ਭਾਰੀ ਬਹੁਮਤ ਨਾਲ ਜਿਤਾਵਾਂਗੇ। ਤੇ ਪਬਲਿਕ ਦੇ ਹੁੰਗਾਰੇ ਤੇ ਹੀ ਅਸੀਂ ਆਜ਼ਾਦ ਖੜੇ ਹਾਂ ਤੇ ਇਹ ਸੀਟ ਅਸੀਂ ਨਹੀਂ, ਸਾਨੂੰ ਪਬਲਿਕ ਜਿਤਾਏਗੀ।
ਸ਼ਿਵ ਜੀ, ਕੀ ਲੱਗਦਾ ਕਿ ਇੰਨੀ ਮਿਹਨਤ ਵੀ ਕੀਤੀ ਹੈ ਪਰ ਪਾਰਟੀ ਵੱਲੋਂ ਇਗਨੋਰ ਕੀਤਾ ਗਿਆ ਹੈ ਤੇ ਆਜ਼ਾਦ ਉਮੀਦਵਾਰ ਦੇ, ਕਿਉਂਕਿ ਵੋਟ ਪੈਂਦੀ ਹੈ ਚਿਹਰੇ ਨੂੰ ਔਰ ਕੰਮਾਂ ਨੂੰ, ਤੁਸੀਂ ਕੰਮ ਵੀ ਬੜੇ ਕੀਤੇ ਨੇ ਪਰ ਪਾਰਟੀ ਵੱਲੋਂ ਇਗਨੋਰ ਕੀਤਾ ਗਿਆ?
ਕਿਉਂਕਿ ਕੁਝ ਸਾਡੀ ਪਾਰਟੀ 'ਚ ਕੁਝ ਭ੍ਰਿਸ਼ਟਾਚਾਰ ਮੰਤਰੀ ਸੀ, ਜਿਨ੍ਹਾਂ ਕਰਕੇ ਇਹ ਟਿਕਟ ਸਾਨੂੰ ਨਹੀਂ ਮਿਲ ਸਕੀ, ਕਿਉਂਕਿ ਕੰਮ ਦੇ ਬਿਹਾਫ ਤੇ ਪੂਰਾ ਪੰਜਾਬ ਜਾਣਦਾ ਆ ਕਿ ਸ਼ਿਵਪ੍ਰੀਤ ਸਿੰਘ ਨੇ ਬਹੁਤ ਕੰਮ ਕੀਤਾ ਆ, ਚਾਹੇ ਮੇਰੇ ਫੇਸਬੁੱਕ ਆਈਡੀ ਖੋਲ ਕੇ ਵੀ ਦੇਖ ਲਓ। ਬਾਕੀ ਜਿੱਥੇ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਸਕਦਾ, ਉੱਥੇ ਅਸੀਂ ਸੱਚ ਦੀ ਆਵਾਜ਼ ਚੁੱਕਦੇ ਰਵਾਂਗੇ।
ਸਹੀ ਗੱਲ। ਇਲਾਕੇ ਦੇ ਕੰਮ ਵੀ ਕਰਾਏ ਨੇ ਤੁਹਾਨੂੰ, ਤੁਸੀਂ ਡੋਰ ਟੂ ਡੋਰ ਵੀ ਕਰ ਰਹੇ ਹੋ ਔਰ ਲੋਕਾਂ ਦਾ ਵਧੀਆ ਹੁੰਗਾਰਾ ਤੁਹਾਨੂੰ ਮਿਲ ਰਿਹਾ ਹੈ। 21 ਤਰੀਕ ਬਾਰੇ ਕੀ ਅਪੀਲ ਕਰੋਗੇ ਲੋਕਾਂ ਨੂੰ?
21 ਤਰੀਕ ਨੂੰ ਇਸ ਤੋਂ ਵੀ ਚਾਰ ਗੁਣਾ ਵੱਧ ਇਕੱਠ ਹੋਏਗਾ, ਜਦੋਂ ਤੁਹਾਡਾ ਭਰਾ ਜਿੱਤ ਕੇ ਹਾਊਸ 'ਚ ਜਾਏਗਾ।
ਹਾਂਜੀ ਭਾਜੀ।
ਹਾਂਜੀ ਜੀ, ਝਾੜੂ ਬਿਨਾ ਗੁਜ਼ਾਰਾ ਹੋ ਸਕਦਾ ਏ, ਪਰ ਮੋਬਾਈਲ ਬਿਨਾ ਗੁਜ਼ਾਰਾ ਨਹੀਂ ਹੋ ਸਕਦਾ। ਮੋਬਾਈਲ ਅੱਜ ਕੱਲ੍ਹ ਹਰ ਬੱਚੇ ਦੀ, ਹਰ ਕਿਸੇ ਦੀ ਜ਼ਰੂਰਤ ਹੈਗੀ ਏ। ਘਰ 'ਚ ਝਾੜੂ 2 ਦਿਨ ਲੱਗੇ ਨਾ ਲੱਗੇ ਚੱਲ ਜਾਂਦਾ ਆ, ਪਰ ਮੋਬਾਈਲ ਬਿਨਾ ਕੋਈ ਗੁਜ਼ਾਰਾ ਨਹੀਂ ਜੀ। ਧੰਨਵਾਦ।
ਭਾਈ, ਕੀ ਨਾਮ ਹੈ?
ਮੇਰਾ ਨਾਮ ਅਮਰਜੀਤ ਸਿੰਘ ਹੈ।
ਵਾਰਡ ਕਿਹੜੀ ਹੈ?
ਵਾਰਡ ਨੰਬਰ 54 ਤੋਂ।
ਹਾਂਜੀ, ਕੀ ਲੱਗਦਾ ਹੈ ਕਿ ਜਿਹੜਾ ਕਿ ਮੋਬਾਈਲ ਚੋਣ ਨਿਸ਼ਾਨ ਹੈ ਔਰ ਜਿਵੇਂ ਕਿ ਸ਼ਿਵਪ੍ਰੀਤ ਜੀ ਤੁਹਾਡੀ ਵਾਰਡ ਵਿੱਚ ਖਲੋਤੇ ਨੇ, ਕਿਵੇਂ ਦੇ ਕੰਮ ਕਰਾਏ ਨੇ ਇਹਨਾਂ ਨੇ?
ਦੇਖੋ ਜੀ, ਇਹਨਾਂ ਨੇ ਜ਼ਮੀਨੀ ਪੱਧਰ ਤੇ ਬਹੁਤ ਵਧੀਆ ਕੰਮ ਕਰਾਏ ਨੇ ਔਰ ਜਿਸ ਵੇਲੇ ਵੀ, ਜਿਸ ਵਕਤ ਵੀ ਕਿਸੇ ਨੇ ਵੀ ਇਹਨਾਂ ਨੂੰ ਬੁਲਾਇਆ, ਇਹ ਉੱਥੇ ਪਹੁੰਚੇ ਨੇ, ਜਾ ਕੇ ਕੰਮ ਕਰਾਇਆ ਹੈ। ਅੱਗੋਂ ਵੀ ਅਸੀਂ ਇਹਨਾਂ ਕੋਲ ਇਹੋ ਹੀ ਉਮੀਦ ਰੱਖਦੇ ਹਾਂ ਕਿ ਇਹ ਸਾਡੇ ਆਉਣ ਵਾਲੇ ਸਮੇਂ 'ਚ ਵੀ ਇਸ ਤਰ੍ਹਾਂ ਹੀ ਕੰਮ ਵੱਧ ਚੜ੍ਹ ਕੇ ਕਰਨਗੇ।
ਚੋਣ ਨਿਸ਼ਾਨ ਕੀ ਇਹਨਾਂ ਦਾ?
ਚੋਣ ਨਿਸ਼ਾਨ ਇਹਨਾਂ ਦਾ ਮੋਬਾਈਲ ਹੈ।
ਕੀ ਕਹਿਣਾ ਚਾਹੋਗੇ ਆਪਣੇ ਵਾਰਡ ਦੇ ਲੋਕਾਂ ਨੂੰ ਕੀ ਕਹੋਗੇ?
ਮੋਬਾਈਲ ਕਰੋ, ਕੰਮ ਕਰੋ। ਆਪਣੇ ਵਾਰਡ ਦੇ ਲੋਕਾਂ ਨੂੰ ਮੈਂ ਇਹੋ ਹੀ ਕਹਾਂਗਾ ਕਿ ਸਾਨੂੰ ਇਹੋ ਜਿਹਾ ਉੱਭਰਦਾ ਸਿਤਾਰਾ ਸਾਡੇ ਵਿੱਚ ਹੋਣਾ ਚਾਹੀਦਾ ਕਿ ਜਿਹੜਾ ਕੰਮ ਕਰਾ ਰਿਹਾ, ਉਹਦੇ ਕੰਮਾਂ ਨੂੰ ਜ਼ਰੂਰ ਵੋਟ ਪਾਓ।
ਲੱਗਦਾ ਨਹੀਂ ਕਿ ਨੌਜਵਾਨਾਂ ਨੂੰ ਮੌਕਾ ਮਿਲਣਾ, ਅੱਗੇ ਆਉਣਾ ਚਾਹੀਦਾ?
ਮਿਲਣਾ ਚਾਹੀਦਾ ਜੀ, ਮਿਲਣਾ ਚਾਹੀਦਾ ਮੌਕਾ ਨੌਜਵਾਨਾਂ ਨੂੰ। ਯੁਵਾ ਪੀੜ੍ਹੀ ਅੱਜ ਕੱਲ੍ਹ ਉਹ ਹਰ ਕੋਈ ਲਾਈਕ ਕਰ ਰਿਹਾ ਹੈ। ਹਾਂਜੀ।
ਹਾਂ, ਕੀ ਨਾਮ ਹੈ? ਕਿਹੜੀ ਵਾਰਡ ਕਿਹੜੀ ਹੈ?
54 number ਵਾਰਡ।
ਹਾਂਜੀ, ਕੀ ਕਹਿਣਾ ਚਾਹੋਗੇ ਸ਼ਿਵ ਜੀ ਤੁਹਾਡੀ ਵਾਰਡ?
ਬਸ ਮੈਂ ਤੇ ਇਹੋ ਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਬੱਚੇ ਨੇ 5-7 ਸਾਲਾਂ ਤੋਂ ਬਹੁਤ ਜੀ ਤੋੜ ਮਿਹਨਤ ਕੀਤੀ ਹੈ, ਪਰ ਉਹਦਾ ਇਹਨੂੰ ਨਤੀਜਾ ਕੁਝ ਨਹੀਂ ਮਿਲਿਆ। ਠੀਕ ਹੈ, ਜੋ ਉਹਦਾ ਹੱਕ ਚਾਹੀਦਾ ਸੀ, ਉਸ ਹੱਕ ਤੋਂ ਬਹੁਤ ਪਿੱਛੇ ਰਹਿ ਗਿਆ। ਪਰ ਠੀਕ ਹੈ, ਪੋਲੀਟੀਸ਼ੀਅਨ ਇਹਦੇ ਤੋਂ ਪਰੇ ਹੋ ਸਕਦੀ ਹੈ, ਪਰ ਜਿਹਦੇ ਵਾਸਤੇ ਇਹਨੇ ਸਾਰਾ ਕੁਝ ਕੀਤਾ ਸੀ, ਇਹਦੇ ਨਾਲ ਆ। ਔਰ ਇਹ ਸਾਡੇ ਵਾਸਤੇ ਸਾਡੇ ਹੱਕ ਦੀ ਲੜਾਈ ਲੜਦਾ ਪਿਆ। ਮੁੰਡਾ ਬਹੁਤ ਇਮਾਨਦਾਰ ਹੈ। ਅਸੀਂ ਤੇ ਸਭ ਨੂੰ ਇਹੀ ਕਹਾਂਗੇ ਕਿ ਇਹਨੂੰ ਸਪੋਰਟ ਕਰਕੇ ਇਹਦੀ ਬੁਲੰਦੀ ਤੱਕ ਪਹੁੰਚਾਓ।
ਕਿੰਨਾ ਕੁ ਦੁੱਖ ਲੱਗਦਾ ਜਦੋਂ ਬੰਦਾ ਇੱਕ ਇੰਨਾ ਮਿਹਨਤ ਕਰਦਾ ਪਰ ਉਸ ਨੂੰ ਫਲ ਨਹੀਂ ਮਿਲਦਾ, ਕਿਤੇ ਨਾ ਕਿਤੇ ਉਸ ਨੂੰ ਇਗਨੋਰ ਕਰ ਦਿੱਤਾ ਜਾਂਦਾ ਹੈ?
ਦੇਖੋ, ਇਹ ਤੇ ਉਹਨਾਂ ਦੀਆਂ ਸੋਚਾਂ ਹੈ, ਪਰ ਸਾਡੀਆਂ ਜਿਹੜੇ ਖੜੇ ਨੇ ਜਾਂ ਨਹੀਂ ਪਹੁੰਚ ਸਕੇ, ਸਾਡੀਆਂ ਇਹੋ ਹੀ ਸੋਚਾਂ ਕਿ ਇਹ ਮੁੰਡਾ ਕਾਮਯਾਬ ਹੋਵੇ।
ਤੁਹਾਡੀ ਵਾਰਡ ਦੱਸ ਕੇ ਤੇ ਇਹਨਾਂ ਦਾ ਚੋਣ ਨਿਸ਼ਾਨ ਦੱਸ ਕੇ ਅਪੀਲ ਕਰੋਗੇ ਆਪਣੇ ਵੱਲੋਂ?
ਬਿਲਕੁਲ ਜੀ, ਬਿਲਕੁਲ। ਮੈਂ ਆਹੀ ਚਾਹੁੰਦੀ ਹਾਂ ਕਿ ਸਾਡੀ ਵਾਰਡ 54 ਨੰਬਰ ਵਾਰਡ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਸਾਡੇ ਸ਼ਿਵਪ੍ਰੀਤ ਪੁੱਤਰ ਨੂੰ ਜੀ ਤੋੜ ਮਿਹਨਤ ਦਾ ਫਲ ਮਿਲੇ ਔਰ ਇਹਦੇ ਚੁਣਾਵ ਕੀ ਨਿਸ਼ਾਨ ਹੈ? ਟੈਲੀਫੋਨ, ਮੋਬਾਈਲ, ਠੀਕ ਹੈ ਜੀ, ਮੋਬਾਈਲ ਨੂੰ ਵੋਟ ਪੈਣ। ਔਰ ਮੋਬਾਈਲ ਨੂੰ, ਸਾਡੇ ਪੁੱਤਰ ਨੂੰ ਵੋਟ ਪੈਣੇ ਔਰ ਹਰ ਮਾਂ ਨੇ, ਹਰ ਭੈਣ ਨੇ, ਹਰ ਵੀਰ ਨੇ, ਹਰ ਭਰਾ ਨੇ ਪਾਣੇ ਹੈ ਔਰ ਇਹਨੂੰ ਕਾਮਯਾਬ ਬਣਾਉਣਾ ਹੈ। ਇਹ ਸਾਡੀ ਦਿਲੋਂ ਦੁਆ ਹੈ ਇਹਦੇ ਵਾਸਤੇ।